ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੀ ਇੱਕ ਨਵੀਂ ਹੋਰ ਵੀਡੀਓ ਦੇ ਵਿੱਚ। ਲੋ ਮਿੱਤਰੋ, ਗਰਮੀ ਬਹੁਤ ਅੱਜ ਪੈ ਰਿਹਾ। ਮੱਕੀ ਦਾ ਅਚਾਰ ਆਪਣੇ ਇੱਕ ਰੱਬ ਪਾ ਰਿਹਾ ਅਚਾਰ ਅੱਜ। ਬਹੁਤ ਗਰਮੀ, ਦੇਖੋ ਸੂਰਜ ਐਨ ਸਿਰ ਤੇ। ਲੋ ਇਹ ਜੀ ਮਾਰਨੇ ਪੈਂਦੇ ਆ ਰਸਤੇ 'ਚ ਥੋੜੇ ਥੋੜੇ ਹਲ। ਆਹ ਹਲ ਕੱਢ ਕੇ ਇਹਦੇ ਮਗਰ। ਲੋ ਜੀ, ਸੁਪਰ ਸੀਡਰ ਆਪਾਂ ਪਾ ਲਿਆ। ਆਏਂ ਆ ਵੀ ਹੁਣ ਵੇਟ ਵਧੀਆ ਹੋ ਜੂ ਇਹਦੇ ਨਾਲ ਟਰੈਕਟਰ ਦਾ, ਲਤੜਾਈ ਚੰਗੀ ਤਰ੍ਹਾਂ ਹੋਊਗੀ ਅਚਾਰ ਦੀ। ਇਹਦੇ ਟਾਇਰ ਵੀ ਵੱਡੇ ਆ। ਲਿਆਂਦਾ ਡੰਡਾ?
ਹਾਂ।
ਚੱਲੀਏ। ਲੋ ਜੀ, ਚੱਲ ਰਹੀ ਲਤੜਾਈ ਫੁੱਲ। ਉੱਤੋਂ ਰੱਬ ਨੇ ਵੀ ਕਹਿਰ ਕਰਿਆ ਪਿਆ। ਚੱਲ ਰਿਹਾ ਮਾਰੋ ਮਾਰ ਕੰਮ। ਲੋ, ਸਿੰਗਲ ਰੋ ਵਾਲੀ ਮਸ਼ੀਨ। ਜਗ੍ਹਾ ਦੀ ਬੜੀ ਘਾਟ ਪੈਂਦੀ ਹੈ ਇੱਥੇ। ਅਜੇ ਕੰਮ ਚੱਲਿਆ ਹੀ ਆ। ਸਿੰਗਲ ਰੋ ਵਾਲੀ ਦੇ ਆਹ ਨੁਕਸਾਨ ਨੇ, ਜਗ੍ਹਾ ਇਹਨਾਂ ਨੂੰ ਖੁੱਲ੍ਹੀ ਚਾਹੀਦੀ ਆ। ਦੂਜੀ ਹੋਵੇ ਉਹ ਤਾਂ ਫਿਰ ਆਪਾਂ ਆਪਦਾ ਰਸਤਾ ਆਪੇ ਬਣਾਈ ਜਾਂਦੀ ਆ। ਜਗ੍ਹਾ ਦੀ ਬਹੁਤ ਤੰਗੀ ਆ। ਆਹ ਰਸਤਿਆਂ ਤੇ ਆਪਾਂ ਨੇ ਹਲ ਮਾਰਤੇ, ਫਿਰ ਟਰਾਲੀ ਜਦੋਂ ਮੁੜਦੀ ਆ, ਸੌਖੀ ਮੁੜ ਜਾਂਦੀ ਆ। ਕੰਮ ਇਹਦਾ ਥੋੜ੍ਹਾ ਜਿਹਾ ਸਿੰਗਲ ਰੋ ਵਾਲੀ ਦਾ ਰਸਤਾ ਬਣਾਉਣ ਦਾ ਹੁੰਦਾ, ਜਦੋਂ ਰਸਤਾ ਫਿਰ ਬਣ ਜੇ, ਫੇਰ ਨਹੀਂ ਕੋਈ ਚੱਕਰ, ਫੇਰ ਕੰਮ ਖਿੱਚਿਆ ਜਾਂਦਾ। ਆਹ ਹੁਣ ਮਾਰੋ ਮਾਰ ਚੱਲ ਰਹੀ ਆ।
ਮੈਨੂੰ ਦੂਜੇ ਵਾਰ ਘੁਮਾ ਕੇ ਪਾ ਦੇਗਾ।
ਹਵਾ ਬੱਲੀਆਂ ਉਡਾ ਦਿੰਦੀ ਆ। ਟੋਕਾ ਤਾਂ ਬਰੀਕ ਆ ਹਨਾ?
ਟੋਕਾ ਤਾਂ ਬਹੁਤ ਬਰੀਕ ਆ।
ਦਾਣਾ ਛੱਡ ਨਹੀਂ ਰਹੀ ਵਿੱਚ।
ਹਾਂ, ਰੋਟੀ ਪਾਉਣਾ।
ਆਹ ਲਾ ਦੇ। ਕੰਮ ਤਾਂ ਪੂਰਾ ਇਹ ਵਧੀਆ ਕਰਦੀ ਆ। ਆਏਂ ਆ ਵੀ ਸਿੰਗਲ ਰੋ ਦਾ ਇਹ ਫਾਇਦਾ ਵੀ ਉਧਰੋਂ ਚਾਰ ਦੀ ਲਤੜਾਈ ਹੋ ਜਾਂਦੀ ਆ, ਚਾਰ ਸਹੀ ਲਤੜਾਇਆ ਜਾਂਦਾ। ਲਓ ਜੀ, ਸੱਤਵੀਂ ਟਰਾਲੀ ਚੱਲ ਰਹੀ ਆ, ਮਾਰੋ ਮਾਰ ਚੱਲ ਰਿਹਾ ਕੰਮ। ਇਹਦੇ ਨਾਲ ਵਧੀਆ ਟਿਕਾਈ ਨਾਲ ਬੰਦਾ ਚਲੀ ਜਾਂਦਾ, ਚਾਰ ਦੀ ਲਤੜਾਈ ਸਹੀ ਹੋ ਜਾਂਦੀ ਆ। ਆਹ ਫਾਇਦਾ ਮਸ਼ੀਨ ਦਾ। ਲਓ ਜੀ, ਚੱਲ ਰਿਹਾ ਕੰਮ। ਕਿੰਨਵੀਂ ਟਰਾਲੀ ਆ ਓਏ? ਲਓ ਜੀ, ਅੜ ਗਿਆ ਕੰਮ, ਅੜ ਗਿਆ ਕੰਮ। ਥੱਲੇ ਕਰੀਂ ਇਹਨੂੰ। ਲਓ ਜੀ, ਅੜ ਗਿਆ ਕੰਮ। ਹੁਣ ਮੈਨੂੰ ਲੱਗਦਾ ਟੋਚਨ ਪਾਉਣਾ ਹੀ ਪਊਗਾ। ਬੈਕ ਆਉਣ ਦੇ, ਬੈਕ, ਬੈਕ, ਬੈਕ ਮਾਰ ਝੂਟਾ। ਲਓ ਜੀ, ਹੁਣ ਟੋਚਨ ਪਾ ਕੇ ਕੱਢਾਂਗੇ, ਦੇਖਦੇ ਹਾਂ ਹੁਣ ਕੀ ਬਣੂਗਾ। ਹਾਲੈਂਡ ਝੋਟਾ ਲਿਆਂਦਾ ਹੁਣ।
ਮੀਡੀਅਮ। ਦੇਖੋ ਕੀ ਬਣਦਾ। ਇਹ ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ। ਹਾਲੈਂਡ ਦਾ ਝੋਟਾ ਹੈ, ਆਰਾਮਦਾਰੀ ਨਾਲ ਲੈ ਗਿਆ। ਕਿਵੇਂ ਜਾ ਰਹੀ ਟਰਾਲੀ? ਆਈ। ਤੁੱਸ ਦੇ ਕੇ ਜਾ ਰਹੇ ਨੇ ਹਨਾ। ਹੁਣ ਟਾਇਰ ਚੱਲੇ ਆ। ਆਹ ਦੇਖੋ ਮਿੱਤਰੋ, ਆਹ ਹੈ ਹਾਲੈਂਡ। ਪੂਰੀ ਪਾਤੀ ਲਈ। ਆਹ ਤਾਂ ਖਾਲ ਹੀ ਬਣਾਤਾ ਇੱਕ ਤਰ੍ਹਾਂ ਦਾ। ਇਹ ਹਾਲੈਂਡ ਝੋਟਾ ਜੀ, ਝੋਟਾ। ਲਓ ਜੀ, ਖਿੱਚੀ ਜਾਂਦਾ ਹਾਲੈਂਡ। ਹਾਲੈਂਡ ਦਾ ਕੋਈ ਚੱਕਰ ਹੀ ਨਹੀਂ। ਇੱਧਰ ਥੋੜਾ ਜਿਹਾ ਗਿੱਲਾ ਸੀ, ਤਾਂ ਕਰਕੇ ਹੁਣ ਟੋਚਨ ਪਾਉਣਾ ਪੈ ਗਿਆ। ਆਹ ਲਓ ਜੀ, ਸਿਉਣਾ ਸੁਣਾ ਉਧੇੜ ਕੇ ਮਾਰੀਆਂ, ਟੋਚਨੇ ਪੱਟਦਾ। ਲਾਸਟ ਗੇੜੇ ਬਾ, ਕੰਮ ਨਿਬੜਨ ਵਾਲਾ ਹੀ ਆ ਹੁਣ। ਲਓ ਦੇਖੋ, ਪੂਰਾ ਘੜੀਸਾ ਪੈ ਰਿਹਾ ਦੋਨਾਂ ਦਾ। ਨਿਕਲ ਗਿਆ, ਨਿਕਲ ਗਿਆ। ਇੱਥੇ ਬਾ ਥੋੜਾ ਜਿਹਾ ਗਿੱਲਾ ਸੀ, ਆਹ ਪਾਣੀ ਇੱਧਰੋਂ ਪਿਆ ਹੋਇਆ ਜੀਰੀ ਦਾ। ਟਰੈਕਟਰ ਝੋਟੇ ਨੇ ਦੋਨੇ। ਲਓ ਜੀ, ਫਾਈਨਲੀ ਇਧਰੋਂ ਲਾਸਟ ਗੇੜਾ। ਪਿੱਛੇ ਹੁਣ ਪੱਲੀ ਵੀ ਨਹੀਂ ਲਾਈ, ਬਸ ਉਧਰ ਇੱਕੇ ਗੇੜਾ ਰਹਿ ਗਿਆ ਸ਼ਾਇਦ ਲਾਸਟ। ਲਓ, ਲਾਸਟ ਗੇੜਾ ਹੁਣ ਗਿੱਲੇ ਚੋਂ ਦੇਖਦੇ ਆਂ। 852 ਦਾ ਥੋੜਾ ਜ਼ਿਆਦਾ ਲੱਗਦਾ, ਹਾਲੈਂਡ ਦਾ ਥੋੜਾ ਜਿਹਾ ਘੱਟ ਆ। ਲਓ ਦੇਖੋ ਹੁਣ, ਔਰ ਟਰੈਕਟਰ ਦੋਨੇ ਝੋਟੇ ਆ, ਨਿਕਲ ਆਉਣਗੇ। ਗਿੱਲਾ ਠੀਕ ਹੀ ਹੈ, ਇੰਨਾ ਜ਼ਿਆਦਾ ਗਿੱਲਾ ਨਹੀਂ ਹੈਗਾ। ਪੂਰਾ ਮੈਚ ਅੜਿਆ ਹੋਇਆ ਹੁਣ ਲਾਸਟ ਗੇੜੇ। ਅੜ ਗਿਆ ਕੰਮ।
ਲਓ ਜੀ, ਫਾਈਨਲੀ ਕੰਮ ਨਿਬੜ ਹੀ ਗਿਆ। ਬਸ ਆ ਇੰਨਾ ਕੁ ਰਹਿ ਗਿਆ। ਮੱਕੀ ਦਾ ਕੰਮ ਹੋ ਗਿਆ ਡਨ। ਇੱਧਰ ਹੋਰ ਖਿੱਚ ਲੈਣੇ ਆ, ਖਿੱਚ ਲੈ। ਹੁਣ ਕਾਕੇ ਤੂੰ ਆ ਜਾ ਇੱਧਰ, ਆ ਨਾਰ ਇੱਧਰ ਦੀ।
ਬਸ ਬਸ, ਠੀਕ ਆ, ਬਹੁਤ ਹੈ ਕੁਛ, ਉਧਰ ਇਕੱਠਾ ਹੋ ਜੂ।
ਜਿਆਦੇ ਵੱਧ ਤਾਂ ਨਹੀਂ ਆ ਗਿਆ ਕਾਗਜ਼?
ਨਾ, ਚੱਲ ਘੱਟ ਦਾ ਕੋਈ, ਬਾਕੀ ਘੱਟ ਦਾ ਕੋਈ ਹੀਲਾ ਵੀ ਨਹੀਂ ਤੀ, ਜੇ ਵੱਧ ਹੋਊਗਾ।
ਵੱਧ ਤਾਂ ਚੱਲ ਇੱਧਰ ਆ ਜਾਊਗਾ, ਉਹਨਾਂ ਇਹ ਆਏ ਟੋਏ 'ਚ ਘੱਟ ਲਿਆ ਜਾਊ।